ਗੁੱਡ ਈਵਨਿੰਗ ਸਟੂਡੈਂਟ, ਤੇਈ ਸੌ ਚੌਂਹਠ ਨਾਲ ਰਿਲੇਟਡ ਜਿੰਨੇ ਵੀ ਸਟੂਡੈਂਟ ਨੇ, ਉਹਨਾਂ ਲਈ ਅਪਡੇਟ ਹੈ। ਕਾਫੀ ਟਾਈਮ ਤੋਂ ਸਾਰੇ ਬੱਚੇ ਇੰਤਜ਼ਾਰ ਕਰ ਰਹੇ ਸੀ ਤੇਈ ਸੌ ਚੌਂਹਠ ਦਾ ਅਪਡੇਟ ਦਾ ਕਿ ਕੀ ਹੋਏਗਾ, ਕੀ ਭਰਤੀ ਕੈਂਸਲ ਹੋਏਗੀ ਜਾਂ ਪ੍ਰੋਸੈਸ ਅੱਗੇ ਚੱਲੇਗਾ ਤਾਂ ਕਿਸ ਤਰ੍ਹਾਂ ਚੱਲੇਗਾ, ਕਿੰਨਾਂ ਨੂੰ ਇਨਕਲੂਡ ਕੀਤਾ ਜਾਏਗਾ ਅਤੇ ਕਿੰਨਾਂ ਨੂੰ ਇਸ ਵਿੱਚੋਂ ਆਊਟ ਕੀਤਾ ਜਾਏਗਾ। ਉਹਦੀ ਸਾਰੀ ਡਿਟੇਲ ਆਪਾਂ ਪਿੱਛੇ ਡਿਸਕਸ ਕਰਾਂਗੇ। ਪਹਿਲਾਂ ਦੇਖਦੇ ਹਾਂ ਕਿ ਇਸ ਦੀ ਸਾਈਟ ਉੱਪਰ ਜੋ ਨਿਊ ਨੋਟਿਸ ਆਇਆ, ਉਹ ਕੀ ਆਇਆ ਹੋਇਆ। ਤਾਂ ਓਪਨ ਕਰਦੇ ਹਾਂ ਆਪਾਂ। ਹਾਂਜੀ, ਦੇਖੋ, ਅੱਜ ਦਾ ਨੋਟਿਸ ਆ ਸੱਤ ਛੇ ਦੋ ਹਜ਼ਾਰ ਚੌਵੀ ਦਾ। ਤਾਂ ਜਿਸ ਵਿੱਚ ਸਟਾਰਟਿੰਗ ਵਿੱਚ ਤਾਂ ਇਹੀ ਦਿੱਤਾ ਕਿ ਕਦ ਇਸ ਦਾ ਵਿਗਿਆਪਨ ਆਇਆ ਸੀਗਾ। ਉਸ ਤੋਂ ਬਾਅਦ ਇਸ ਦੀ ਵਿਭਾਗੀ ਟੈਸਟ ਹੋਇਆ ਸੀ। ਟੈਸਟ ਤੋਂ ਬਾਅਦ ਜੋ ਉਮੀਦਵਾਰ ਆ, ਉਹਨਾਂ ਦੀ ਕੀ ਹੈ, scrutiny ਆ, ਉਹ ਵੀ ਹੋ ਗਈ ਸੀ। ਕਿੰਨੇ ਨੂੰ? ਸੋਲਾਂ ਬਾਰਾਂ ਦੋ ਹਜ਼ਾਰ ਵੀਹ ਨੂੰ। ਉਸ ਤੋਂ ਬਾਅਦ ਕੀ ਹੈ, ਇਸ ਉੱਪਰ ਭਰਤੀ ਉੱਪਰ ਆ ਜੋ ਰਿਟ ਹੈ, ਉਹ ਪਈ ਸੀਗੀ। ਰਿਟ ਤੋਂ ਬਾਅਦ ਮਾਨਯੋਗ ਹਾਈ ਕੋਰਟ ਦਾ ਜੋ ਅਲੱਗ-ਅਲੱਗ ਟਾਈਮ ਅਲੱਗ-ਅਲੱਗ ਜੋ ਆਰਡਰ ਆਏ ਸੀ, ਉਹਨਾਂ ਨੂੰ ਵਿੱਚ ਐਡ ਕੀਤਾ ਹੋਇਆ। ਤਾਂ ਹੁਣ ਇਹ ਦੱਸਿਆ ਜਾਂਦਾ ਕਿ ਜਿਹੜੀ scrutiny ਪਹਿਲਾਂ ਹੋਈ ਸੀ, ਕਦੋਂ? ਸੋਲਾਂ ਬਾਰਾਂ ਦੋ ਹਜ਼ਾਰ ਵੀਹ ਤੋਂ ਲੈ ਕੇ ਚੌਵੀ ਬਾਰਾਂ ਦੋ ਹਜ਼ਾਰ ਵੀਹ ਤੱਕ, ਉਸ ਉਹ ਤਾਂ ਉਸ ਜਿਨ੍ਹਾਂ ਦੇ ਡਾਕੂਮੈਂਟ ਚੈੱਕ ਹੋ ਗਏ ਨੇ, ਉਹ ਤਾਂ ਸਹੀ ਆ, ਉਹਨਾਂ ਨੂੰ ਦੁਬਾਰਾ ਆਉਣ ਦੀ ਜ਼ਰੂਰਤ ਨਹੀਂ। ਪਰ ਜੇ ਉਹਨਾਂ ਵਿੱਚੋਂ ਕਿਸੇ ਬੱਚੇ ਦਾ ਡਾਕੂਮੈਂਟ ਕਿਸੇ ਤਰ੍ਹਾਂ ਦਾ ਕੋਈ ਨਹੀਂ ਉੱਥੇ ਹਾਜ਼ਰ ਕੀਤਾ ਜਾਂ ਹਜੇ ਰਹਿੰਦਾ, ਤਾਂ ਉਹ ਆਪਣਾ ਡਾਕੂਮੈਂਟ ਉੱਥੇ ਦੇ ਸਕਦੇ ਨੇ। ਅਤੇ ਜਿਨ੍ਹਾਂ ਦੇ ਡਾਕੂਮੈਂਟ ਪੂਰੇ ਸੀ, ਉਹਨਾਂ ਨੂੰ ਦੁਬਾਰਾ ਉੱਥੇ ਵਿਜਿਟ ਕਰਨ ਦੀ ਜ਼ਰੂਰਤ ਨਹੀਂ। ਪਰ ਜਿਹੜੀ scrutiny ਨੌ ਨੌ ਇੱਕੀ ਅਤੇ ਦਸ ਨੌ ਇੱਕੀ ਨੂੰ ਕੀਤੀ ਗਈ ਸੀ, ਉਸ ਨੂੰ ਰੱਦ ਕੀਤਾ ਜਾਂਦਾ ਹੈ ਅਤੇ ਨਵੀਂ scrutiny ਆ ਜਿਹਦਾ ਸ਼ਡਿਊਲ ਆ, ਉਹ ਜਾਰੀ ਕੀਤਾ ਜਾਂਦਾ। ਉਹ ਆਪਣੀ ਜੋ ਸਾਈਟ ਆ, ਉਸ ਉੱਪਰ ਜਾ ਕੇ ਵੀ ਦੇਖ ਸਕਦੇ ਆ ਅਤੇ ਇਸ ਵਿੱਚੋਂ ਵੀ ਤੁਸੀਂ ਰੀਡ ਕਰ ਸਕਦੇ ਹੋ, ਵੀਡੀਓ ਦੇ ਵਿੱਚੋਂ ਵੀ ਅਗਰ ਰੀਡ ਕੀਤਾ ਜਾਂਦਾ। ਤਾਂ ਪਹਿਲਾਂ ਬਾਰਾਂ ਛੇ ਚੌਵੀ ਨੂੰ ਬੁਲਾਏ ਨੇ ਬੱਚੇ ਓਪਨ ਵਾਲੇ, ਜਿਨ੍ਹਾਂ ਦੇ ਨੰਬਰ ਹੈਗੇ ਨੇ ਚੌਂਹਠ ਤੋਂ ਲੈ ਕੇ ਬਹੱਤਰ ਤੱਕ, ਅਤੇ ਤੇਰ੍ਹਾਂ ਛੇ ਚੌਵੀ ਨੂੰ ਓਪਨ ਵਾਲੇ ਬੱਚੇ, ਜਿਨ੍ਹਾਂ ਦੇ ਮਾਰਕਸ ਹੈਗੇ ਨੇ ਬਾਹਠ ਤੋਂ ਲੈ ਕੇ ਤਰੇਹਠ ਤੱਕ। ਉਸ ਤੋਂ ਬਾਅਦ ਚੌਦਾਂ ਛੇ ਨੂੰ ਚੌਵੀ ਨੂੰ ਬੁਲਾਏ ਨੇ candidate of all category with marks ਇਕਾਹਠ ਤੋਂ ਲੈ ਕੇ ਕਿੱਥੋਂ ਤੱਕ? ਬਾਹਠ ਤੱਕ। ਉਸ ਤੋਂ ਬਾਅਦ ਪੀ ਐਚ ਵਾਲੇ, ਫਿਜ਼ੀਕਲ ਹੈਂਡੀਕੈਪਟ ਵਾਲੇ ਵੀ ਪਚਵੰਜਾ ਤੋਂ ਛਪੰਜਾ ਤੱਕ, ਬੀ ਸੀ ਕੈਟੇਗਰੀ ਸਤਵੰਜਾ ਤੋਂ ਸੱਠ ਤੱਕ, ਐਸ ਸੀ M B and R O, M M and B ਹੈਗਾ ਇਕਤਾਲੀ ਤੋਂ ਬਵੰਜਾ, ਆਰ ਓ ਹੈ ਛਪੰਜਾ ਤੋਂ ਸੱਠ। ਤਾਂ ਤੁਸੀਂ ਡਿਟੇਲ ਆ ਜਿਹੜੀ ਉਹ ਦੇਖ ਸਕਦੇ ਹੋ ਤੇ ਲਾਸਟ ਤੇ ਈ ਵੀ ਐਸ ਜਨਰਲ ਦਾ ਦਿੱਤਾ ਹੋਇਆ ਛਪੰਜਾ ਤੋਂ ਲੈ ਕੇ ਸੱਠ ਤੱਕ ਜੋ ਬੁਲਾਏ ਗਏ ਨੇ, ਤੇ ਪਰਫਾਰਮਾ ਵੀ ਨਾਲ ਹੀ ਦਿੱਤਾ ਹੋਇਆ। ਅਗਰ ਕਿਸੇ ਬੱਚੇ ਨੂੰ ਇਹ ਕਿਸ ਤਰ੍ਹਾਂ ਤਿਆਰ ਕਰਨਾ scrutiny file ਉਹ ਨਹੀਂ ਪਤਾ, ਤਾਂ ਉਸ ਦਾ ਵੀ ਜੋ ਲਿੰਕ ਆ ਮੈਂ ਡਿਸਕ੍ਰਿਪਸ਼ਨ ਵਿੱਚ ਦੇ ਦੇਵਾਂਗਾ। ਪੂਰੀ scrutiny file ਕਿਸ ਤਰ੍ਹਾਂ ਰੈਡੀ ਕਰਨੀ ਆ, ਉਸ ਦੀ ਡਿਟੇਲ ਵੀ ਤੁਹਾਨੂੰ ਉਸ ਦੇ ਵਿੱਚੋਂ ਮਿਲ ਜਾਵੇਗੀ। ਹੁਣ ਆਪਾਂ ਅੱਗੇ ਦੇਖਾਂਗੇ ਕਿ ਕਿਹੜੇ ਕਿਹੜੇ ਬੱਚੇ ਆ ਜਿਨ੍ਹਾਂ ਨੂੰ ਵਿੱਚ ਇਨਕਲੂਡ ਕੀਤਾ ਗਿਆ ਤੇ ਕਿਹੜੇ ਕਿਹੜੇ ਬੱਚੇ ਆ ਜਿਨ੍ਹਾਂ ਨੂੰ ਬਾਹਰ ਕੱਢਿਆ ਗਿਆ। ਅਲੱਗ-ਅਲੱਗ ਜੋ ਹਾਈ ਕੋਰਟ ਦੇ ਵਿੱਚ ਰਿਟ ਪਟੀਸ਼ਨ ਜੋ ਦਾਖਲ ਹੋਈਆਂ ਸੀ, ਉਹਨਾਂ ਦੇ ਉਹਨਾਂ ਦੇ ਆਧਾਰ ਤੇ ਜੋ ਭਰਤੀ ਆ ਉਸ ਦਾ ਪ੍ਰੋਸੈਸ ਕਿਸ ਤਰ੍ਹਾਂ ਇਹ ਅੱਗੇ ਸਟਾਰਟ ਕੀਤਾ ਗਿਆ, ਉਸ ਬਾਰੇ ਆਪਾਂ ਅੱਗੇ ਡਿਸਕਸ ਕਰਦੇ ਹਾਂ।